ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਪਰਮ ਸਤਿਕਾਰਯੋਗ ਸਮੂਹ ਸੰਗਤਾਂ ਨੂੰ ਬੇਨਤੀਆਂ ਹਨ ਕਿ ਭਗਤੀ ਤੇ ਸ਼ਕਤੀ ਦਾ ਪ੍ਰਤੀਕ ਵਿਸ਼ਵ ਪ੍ਰਸਿੱਧ ਬ੍ਰਹਮਲੀਨ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਹੰਸਰਾਜ ਜੀ ਡੇਰਾ ਸੱਚਖੰਡ ਪੰਡਵਾ ਵਿਖੇ ਉਹਨਾਂ ਦੇ ਮਹਾਨ ਆਗਮਨ ਪੁਰਬ ਮਿਤੀ ਉੱਨੀ ਜਨਵਰੀ ਵੀਹ ਸੌ ਪੱਚੀ ਨੂੰ ਤਰੇਹਠਵੇਂ ਪ੍ਰਕਾਸ਼ ਦਿਹਾੜੇ ਅਤੇ ਇੱਕੀਵੇਂ ਸ਼੍ਰੀ ਗੁਰੂ ਰਵਿਦਾਸ ਮਾਘੀ ਜੋੜ ਮੇਲੇ ਦੇਸ਼ਾਂ ਵਿਦੇਸ਼ਾਂ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਉੱਨੀ ਜਨਵਰੀ ਵੀਹ ਸੌ ਪੱਚੀ ਨੂੰ ਬੜੀ ਧੂਮਧਾਮ ਦੇ ਨਾਲ ਮਨਾਏ ਜਾ ਰਹੇ ਹਨ, ਜਿਨ੍ਹਾਂ ਦੇ ਉਪਲਕਸ਼ ਵਿੱਚ ਸਮਾਗਮਾਂ ਦੀ ਖੁਸ਼ੀ ਦੇ ਅੰਦਰ ਸੱਤ ਜਨਵਰੀ ਤੋਂ ਸ੍ਰੀ ਅਖੰਡ ਜਾਪਾਂ ਦੀਆਂ ਲੜੀਆਂ ਆਰੰਭ ਹੋ ਕੇ ਉੱਨੀ ਜਨਵਰੀ ਵੀਹ ਸੌ ਪੱਚੀ ਤੱਕ ਭੋਗ ਪਾਏ ਜਾਣਗੇ। ਮਹਾਨ ਸਮਾਗਮ ਜਿਹੜੇ ਆ ਖੁੱਲ੍ਹੇ ਦੀਵਾਨਾਂ ਦੇ ਵਿੱਚ ਸਜਾਏ ਜਾਣੇ ਨੇ ਅਤੇ ਇਸ ਵਾਰ ਇੱਕ ਸੌ ਅੱਠ ਸੰਤ ਬਾਬਾ ਹੰਸਰਾਜ ਮਹਾਰਾਜ ਦੇ ਤਰੇਹਠਵੇਂ ਆਗਮਨ ਪੁਰਬ ਅਤੇ ਇੱਕੀਵੇਂ ਸ਼੍ਰੀ ਗੁਰੂ ਰਵਿਦਾਸ ਮਾਘੀ ਜੋੜ ਮੇਲੇ ਦੇਸ਼ਾਂ ਵਿਦੇਸ਼ਾਂ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਬੜੀ ਧੂਮਧਾਮ ਦੇ ਨਾਲ ਮਨਾਏ ਜਾ ਰਹੇ ਹਨ। ਅਤੇ ਅਠਾਰਾਂ ਜਨਵਰੀ ਨੂੰ ਸਤਿਕਾਰਯੋਗ ਮਾਤਾ ਦਲੀਪ ਕੌਰ, ਪਿਤਾ ਪ੍ਰੀਤਮ ਦਾਸ ਅਤੇ ਸਤਿਕਾਰਯੋਗ ਇੱਕ ਸੌ ਅੱਠ ਸੰਤ ਬੀਬੀ ਬਿਮਲਾ ਰਾਣੀ ਜੀ, ਸੰਤ ਬਾਬਾ ਮਹਿੰਦਰਪਾਲ ਜੀ ਦੇ ਵੀ ਜਨਮ ਦਿਨ ਸਮੂਹ ਸੰਗਤਾਂ ਵੱਲੋਂ ਮਨਾਏ ਜਾ ਰਹੇ ਹਨ। ਸਾਧ ਸੰਗਤ ਜੀਓ, ਰਾਤ ਨੂੰ ਆਰਤੀ ਆਰਤੀ ਦੇ ਕੀਰਤਨ ਅਤੇ ਪ੍ਰਵਚਨ ਸੰਤ ਬਾਬਾ ਜਸਵਿੰਦਰਪਾਲ ਜੀ ਆਪ ਸਾਰੀਆਂ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਿਆ ਕਰਨਗੇ ਅਤੇ ਅਠਾਰਾਂ ਜਨਵਰੀ ਰਾਤ ਨੂੰ ਜੋ ਮਹਾਨ ਸਮਾਗਮ ਕੀਰਤਨੀ ਜਥੇ ਇਹਨਾਂ ਮਹਾਨ ਸਮਾਗਮ ਵਿੱਚ ਹਾਜ਼ਰੀ ਭਰਨਗੇ ਰਾਤ ਨੂੰ ਅਤੇ ਅਠਾਰਾਂ ਜਨਵਰੀ ਸਵੇਰੇ ਨਿਸ਼ਾਨ ਸਾਹਿਬ ਦੀ ਸੇਵਾ ਹੋਇਆ ਕਰਦੀ ਹੈ। ਇਸੇ ਤਰ੍ਹਾਂ ਉੱਨੀ ਤਰੀਕ ਜਨਵਰੀ ਨੂੰ ਵੀਹ ਸੌ ਪੱਚੀ ਨੂੰ ਸਾਧ ਸੰਗਤ ਜੀ ਬੜੀ ਧੂਮਧਾਮ ਦੇ ਨਾਲ ਇਹ ਜਿਹੜਾ ਸਮਾਗਮ ਹੈ ਇਹ ਮਨਾਇਆ ਜਾਣਾ। ਔਰ ਦਾਸ ਸਕੱਤਰ ਡੇਰਾ ਬਾਬਾ ਹੰਸਰਾਜ ਜੀ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਕਿ ਭਾਈ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚ ਕਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਰੌਣਕਾਂ ਨੂੰ ਵਧਾਓ। ਇਹਨਾਂ ਸਮਾਗਮਾਂ ਦੀਆਂ ਤਿਆਰੀਆਂ ਦੇ ਵਿੱਚ ਸਮੁੱਚੀ ਮੈਨੇਜਮੈਂਟ ਔਰ ਮਹਾਨ ਸੇਵਾਦਾਰ ਲੱਗੇ ਹੋਏ ਨੇ, ਜੋ ਹਰ ਰੋਜ਼ ਸਫਾਈਆਂ ਔਰ ਇਹਨਾਂ ਆਉਣ ਵਾਲੇ ਸਮਾਗਮਾਂ ਦੇ ਮੁਕੰਮਲ ਪ੍ਰਬੰਧ ਕਰ ਰਹੇ ਨੇ। ਔਰ ਸਾਰੀਆਂ ਸੰਗਤਾਂ ਨੂੰ ਦਾਸ ਬੇਨਤੀ ਕਰਦਾ, ਭਾਈ ਇਹ ਤੁਹਾਡਾ ਆਪਣਾ ਸਮਾਗਮ ਹੈ ਔਰ ਤੁਹਾਡਾ ਆਪਣਾ ਡੇਰਾ ਹੈ ਔਰ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਅਤੇ ਹੋਰ ਸਮੁੱਚੀਆਂ ਸੰਗਤਾਂ ਨੂੰ ਸਭ ਨੂੰ ਬੇਨਤੀ ਹੈ ਕਿ ਰਾਤ ਦਿਨ ਸੇਵਾ ਕਰਕੇ ਇਹਨਾਂ ਮਹਾਨ ਸਮਾਗਮਾਂ ਵਿੱਚ ਹਾਜ਼ਰੀਆਂ ਭਰੋ ਔਰ ਵੱਖ-ਵੱਖ ਸੰਪਰਦਾਵਾਂ ਤੋਂ ਮਹਾਨ ਮਹਾਂਪੁਰਖ ਇਹਨਾਂ ਸਮਾਗਮਾਂ ਵਿੱਚ ਪਹੁੰਚ ਕੇ ਆਪ ਜੀ ਨੂੰ ਗੁਰਚਰਨਾਂ ਦੇ ਨਾਲ ਜੋੜਨਗੇ। ਯਾਦ ਰਹੇ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਮਹਾਨ ਜੋ ਪਵਿੱਤਰ ਸਰੋਵਰ ਡੇਰਾ ਸੱਚਖੰਡ ਪੰਡਵਾ ਵੱਲੋਂ ਸਾਧ ਸੰਗਤ ਜੀ ਬਣਾ ਕੇ ਸਮਰਪਾਂ ਨੂੰ ਸਮਰਪਿਤ ਸੰਗਤਾਂ ਨੂੰ ਦੋ ਹਜ਼ਾਰ ਚਾਰ ਦੇ ਵਿੱਚ ਕੀਤੇ ਸਨ ਅਤੇ ਉਹਨਾਂ ਮਹਾਨ ਸਮਰਪਿਤ ਕਰਨ ਤੋਂ ਬਾਅਦ ਅੱਜ ਮਾਘੀ ਦੇ ਜੋੜ ਮੇਲੇ, ਸ਼੍ਰੀ ਗੁਰੂ ਰਵਿਦਾਸ ਵਿਸਾਖੀ ਜੋੜ ਮੇਲੇ ਅਤੇ ਹੋਰ ਵੀ ਮਹਾਨ ਉਪਰਾਲੇ ਜੋ ਫੈਲੇ ਵਿੱਦਿਆ ਚਾਨਣ ਹੋਏ ਮਹਾਂਵਾਕਾਂ ਦੇ ਅਨੁਸਾਰ ਸਾਧ ਸੰਗਤ ਜੀ, ਸੰਤ ਮਹਾਂਪੁਰਖਾਂ ਵੱਲੋਂ ਬੱਚਿਆਂ ਵਾਸਤੇ ਇੱਕ ਸਕੂਲ ਵੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਬਣਾਏ ਗਏ ਨੇ, ਜਿੱਥੇ ਨੰਨੇ ਮੁੰਨੇ ਬੱਚੇ ਮਹਾਨ ਵਿੱਦਿਆ ਵਿੱਚ ਮੱਲਾਂ ਮਾਰ ਕੇ, ਸੰਗੀਤਕ ਵਿੱਚ ਮੱਲਾਂ ਮਾਰ ਕੇ ਔਰ ਬੜੇ ਬੜੇ ਮਹਾਨ ਸਮਾਗਮਾਂ ਦੇ ਵਿੱਚ ਜਾ ਕੇ ਗੁਰੂ ਘਰ ਦਾ ਨਾਮ ਉੱਚਾ ਕਰਦੇ ਨੇ। ਔਰ ਸਮੁੱਚੀਆਂ ਸੰਗਤਾਂ ਨੂੰ ਇੱਕ ਵਾਰ ਫਿਰ ਬੇਨਤੀ ਹੈ ਕਿ ਉੱਨੀ ਜਨਵਰੀ ਦਿਨ ਜੇਠਾ ਐਤਵਾਰ ਔਰ ਵੀਹ ਸੌ ਪੱਚੀ ਨੂੰ ਹਾਜ਼ਰੀਆਂ ਭਰ ਕੇ ਇਹਨਾਂ ਮਹਾਨ ਸਮਾਗਮਾਂ ਦੇ ਵਿੱਚ ਲਾਭ ਉਠਾਓ, ਰੌਣਕਾਂ ਨੂੰ ਵਧਾਓ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਆਪਣਾ ਜੀਵਨ ਸਫਲਾ ਕਰੋ ਜੀ। ਜੈ ਗੁਰਦੇਵ, ਧੰਨ ਗੁਰਦੇਵ।